ਬਾਬਾ ਮੇਰਾ ਮਾਣ ਨਾ ਤੋੜੀ, ਬਾਬਾ ਮੇਰਾ ਮਾਣ ਨਾ ਤੋੜੀ, ਨਾ ਤੋੜੀ ਤੋੜੀ,
ਬਾਬਾ ਮੇਰਾ ਮਾਨ ਨਾ ਤੋੜੀ, ਬਾਬਾ ਮੇਰਾ ਮਾਨ ਨਾ ਤੋੜੀ,
ਨਾ ਤੋੜੀ ਤੋੜੀ, ਬਾਬਾ ਮੇਰਾ ਮਾਣ ਨਾ ਤੋੜੀ, ਬਾਬਾ ਮੇਰਾ ਮਾਣ ਨਾ ਤੋੜੀ।
ਬਾਬਾ ਮੇਰਾ ਮਾਨ ਨਾ ਤੋੜੀ, ਬਾਬਾ ਮੇਰਾ ਮਾਨ ਨਾ ਤੋੜੀ।
ਓ ਮੇਰਾ ਵਾਲੇ ਸਾਈਆਂ ਮੈਂ ਆਸਾਂ ਲੈ ਕੇ ਆਈਆਂ,
ਓ ਮੇਰਾ ਵਾਲੇ ਸਾਈਆਂ ਮੈਂ ਆਸਾਂ ਲੈ ਕੇ ਆਈਆਂ,
ਓ ਮੇਰਾ ਵਾਲੇ ਸਾਈਆਂ ਮੈਂ ਆਸਾਂ ਲੈ ਕੇ ਲੈ ਕੇ ਲੈ ਕੇ, ਓ ਮੇਰਾ
ਵਾਲੇ ਸਾਈਆਂ ਮੈਂ ਆਸਾਂ ਲੈ ਕੇ ਆਈਆਂ।
ਮੈਨੂੰ ਖਾਲੀ ਅੱਜ ਨਾ ਮੋੜੀ,
ਮੈਨੂੰ ਖਾਲੀ ਅੱਜ
ਬਾਬਾ ਮੇਰਾ ਮਾਣ ਨਾ ਤੋੜੀ, ਸਾਈਆਂ ਮੇਰਾ ਮਾਣ ਨਾ ਤੋੜੀ, ਨਾ ਤੋੜੀ ਤੋੜੀ,
ਬਾਬਾ ਮੇਰਾ ਮਾਨ ਨਾ ਤੋੜੀ, ਬਾਬਾ ਮੇਰਾ ਮਾਨ ਨਾ ਤੋੜੀ।
ਦਿਲ ਵਿੱਚ ਮੇਰੇ ਇਹੋ ਚਾਵਾਂ,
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 ਦਿਲ ਕਰਦਾ ਤੈਨੂੰ ਵੇਖੀ ਜਾਵਾਂ,
ਦਿਲ ਕਰਦਾ ਤੈਨੂੰ ਵੇਖੀ ਜਾਵਾਂ।
ਫੜ ਕੇ ਤੂੰ ਅੱਜ ਨਾ ਛੋੜੀ, ਬਾਂਹ ਫੜ ਕੇ ਤੂੰ ਅੱਜ ਨਾ ਛੋੜੀ, ਬਾਬਾ ਮੇਰਾ ਮਾਣ ਨਾ ਤੋੜੀ, ਬਾਬਾ ਮੇਰਾ ਮਾਣ ਨਾ ਤੋੜੀ, ਨਾ ਤੋੜੀ ਤੋੜੀ,
ਬਾਬਾ ਮੇਰਾ ਮਾਨ ਨਾ ਤੋੜੀ, ਬਾਬਾ ਮੇਰਾ ਮਾਨ ਨਾ ਤੋੜੀ,
ਬਾਬਾ ਮੇਰਾ ਮਾਣ ਨਾ ਤੋੜੀ, ਸਾਈਆਂ ਮੇਰਾ ਮਾਣ ਨਾ।
ਇੱਕ ਬੇਨਤੀ ਹੈ ਜੀ, ਜਿਹੜੇ ਮੇਰੇ ਭਰਾ ਖੜੋਤੇ ਨੇ ਪਲੀਜ਼ ਬੈਠ ਜਾਓ, ਤੁਸੀਂ
ਸੋ ਇੱਕ ਵਾਰੀ ਮੇਰੀ ਗੁਜ਼ਾਰਿਸ਼ ਹੈ ਭਾਜੀ, ਰਸਤਾ ਛੱਡ ਦਿਓ ਜੀ। ਸਾਡੇ ਬਹੁਤ ਸਤਿਕਾਰਯੋਗ
ਰਸਤਾ ਛੱਡ ਕੇ ਬੈਠ ਜਾਓ।
ਸੰਤ ਮਹਾਪੁਰਸ਼ ਬਾਬਾ ਪ੍ਰਗਟਨਾਥ ਜੀ ਵਾਲਮੀਕ ਆਸ਼ਰਮ ਸ੍ਰੀ ਅੰਮ੍ਰਿਤਸਰ ਤੋਂ ਸਪੈਸ਼ਲ ਤੌਰ ਤੇ ਸਾਡੇ ਵਿਚਕਾਰ ਬਿਰਾਜਮਾਨ ਹੋ ਰਹੇ ਨੇ। ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਜਿਹੜਾ ਸਾਰਾ ਇਹ ਉਪਰਾਲਾ ਉਹਨਾਂ ਦੀ ਆਸ਼ੀਰਵਾਦ ਦੇ ਸਦਕਾ ਜਿਹੜਾ ਉਹਨਾਂ ਨੇ ਆਏ ਇਸ ਦਰਬਾਰ ਦਾ ਮੁੱਢ ਬੰਨਿਆ ਸੀ, ਉਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਸੋ ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਦੇ ਸਿਰ ਤੇ ਉਹਨਾਂ ਦਾ ਸਦਾ ਪਿਆਰ ਭਰਿਆ ਆਸ਼ੀਰਵਾਦ ਆ। ਜ਼ੋਰਦਾਰ ਤਾੜੀਆਂ ਜੀ, ਹੱਥ ਉੱਪਰ ਕਰਕੇ। ਸਾਡੇ ਬਹੁਤ ਸਤਿਕਾਰਯੋਗ ਸੰਤ ਮਹਾਪੁਰਸ਼ ਬਾਬਾ ਪ੍ਰਗਟਨਾਥ ਜੀ ਵਾਲਮੀਕ ਆਸ਼ਰਮ ਸ੍ਰੀ ਅੰਮ੍ਰਿਤਸਰ ਦਰਬਾਰ, ਜ਼ੋਰਦਾਰ ਤਾੜੀਆਂ ਇੱਕ ਵਾਰੀ ਦੋਨੋਂ ਹੱਥ ਉੱਪਰ ਕਰਕੇ।
ਦਿਖਾ ਕੇ ਬੋਲੇ ਸੋ ਨਿਰਭੈ,
ਸਤਿ ਸ੍ਰੀ ਅਕਾਲ
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ।
ਜੀ ਜੈ। ਸੋ ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰਾਨਾ ਜੀ। ਸਾਡੇ ਸੰਤ ਮਹਾਪੁਰਸ਼ ਬਾਬਾ ਪ੍ਰਗਟਨਾਥ ਜੀ ਵਾਲਮੀਕ ਆਸ਼ਰਮ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਸਾਡੇ ਦਰਮਿਆਨ ਸਪੈਸ਼ਲ ਤੌਰ ਤੇ ਪਹੁੰਚੇ ਨੇ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਬਾਬਾ ਅੰਗਰੇਜ਼ ਸਿੰਘ ਜੀ ਅੱਜ ਜਿਹੜੇ ਵੀ ਉਦਮ ਕਰ ਰਹੇ ਨੇ, ਗਰੀਬ ਲੜਕੀ ਦੀਆਂ ਸ਼ਾਦੀਆਂ ਕਰਵਾ ਰਹੇ ਨੇ, ਉਹ ਬੇਸਹਾਰਾ ਬਜ਼ੁਰਗਾਂ ਦੀ, ਲੋੜਵੰਦ ਬਜ਼ੁਰਗਾਂ ਦੀ ਜਿਹੜੀ ਦੇਖਭਾਲ ਸਾਂਭ ਸੰਭਾਲ ਕਰ ਰਹੇ ਨੇ। ਸੋ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਆ। ਉਹਨਾਂ ਦੇ ਸਿਰ ਤੇ ਬਾਬਾ ਜੀ ਦਾ ਸਦਾ ਹੱਥ ਆ। ਸੋ ਬਹੁਤ ਬਹੁਤ ਸ਼ੁਕਰਾਨਾ ਜੀ, ਜੀ ਆਇਆਂ ਨੂੰ ਆਖਦੇ ਜੀ ਸਾਡੇ ਬਹੁਤ ਸਤਿਕਾਰਯੋਗ। ਕਿਆ ਬਾਤ ਹੈ ਜੀ। ਸੋ ਬਹੁਤ ਬਹੁਤ ਸ਼ੁਕਰਾਨਾ। ਆਓ ਜੀ ਪ੍ਰੀਤ ਜੀ।
ਹੈਲੋ, ਇਧਰੋਂ ਆ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਆ ਜਿਹੜੇ ਪੱਖਿਆਂ ਦੇ ਅੱਗੇ ਮੇਰੇ ਭਰਾ ਖੜੋਤੇ ਨੇ, ਬੈਠ ਜਾਓ ਭਰਾਓ। ਇਹ ਪੱਖੇ ਸਾਰੀ ਸੰਗਤ ਵਾਸਤੇ ਹੈ, ਪਲੀਜ਼ ਬੈਠੋ। ਤੁਹਾਡੇ ਪਿੱਛੇ ਵੀ ਸੰਗਤ ਹੈ, ਉਹਨਾਂ ਨੇ ਵੀ ਪ੍ਰੋਗਰਾਮ ਦੇਖਣਾ ਹੈ। ਸਾਰੇ ਜਣੇ ਬੈਠ ਜਾਓ। ਇਹ ਜ਼ਿਆਦਾ ਤਾਂ ਉਹ ਖੜੋਤੇ ਜਿਹੜੇ ਬਰਾਤਾਂ ਨਾਲ ਆਏ ਹੈ। ਬੈਠੋ ਭਾਈ ਬਰਾਤੀਓ, ਬੈਠੋ। ਹਾਂ ਚਲੋ ਜੀ।
ਹਰ ਇੱਕ ਮੇਰੀ ਭੈਣ ਦੀ ਇੱਛਾ ਹੁੰਦੀ ਜਦੋਂ ਸ਼ਾਦੀ ਹੋਵੇ ਜੀ ਕਿ ਲੜਕਾ ਜਿਹੜਾ ਹੋਵੇ ਨਸ਼ਾ ਪੱਤਾ ਨਾ ਕਰਦਾ ਹੋਵੇ ਜੀ। ਤੋ ਉਹੀ ਇੱਕ ਥੋੜਾ ਬਹੁਤ ਕਲਾਮ ਜਰਾ ਗੌਰ ਕਰੇ ਜੀ। ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ, ਟੰਡੜੜ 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 ਟੰਡੜੜ। ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ, ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ। ਸਭ ਤੋਂ ਸੋਹਣਾ ਮਿਲਿਆ ਏ ਨੀ ਮੈਨੂੰ ਦਿਲਬਰ ਜਾਨੀ,
ਸਭ ਤੋਂ ਸੋਹਣਾ ਮਿਲਿਆ ਏ ਮੈਨੂੰ ਦਿਲ ਦਾ ਜਾਨੀ।
ਉਹ ਸਭ ਤੋਂ ਸੋਹਣਾ ਮਿਲਿਆ ਏ ਨੀ ਮੈਨੂੰ ਦਿਲਬਰ ਜਾਨੀ,
ਸਭ ਤੋਂ ਸੋਹਣਾ ਮਿਲਿਆ ਏ ਮੈਨੂੰ ਦਿਲਬਰ ਜਾਨੀ।
ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ,
ਇੱਕ ਇੱਕ ਮਣਕਾ ਜੋੜ ਕੇ
ਗੁੰਦ ਲਈ ਮੈਂ ਗਾਨੀ। ਸਭ ਤੋਂ ਸੋਹਣਾ ਮਿਲਿਆ ਏ ਨੀ ਮੈਨੂੰ ਦਿਲਬਰ ਜਾਨੀ,
ਸਭ ਤੋਂ ਸੋਹਣਾ ਮਿਲਿਆ ਏ ਦਿਲਬਰ ਜਾਨੀ।
ਨਿਆਣੀ ਸੀ ਮਣਕੇ ਜੋੜਦੀ, ਨਿਆਣੀ ਸੀ ਮਣਕੇ ਜੋੜਦੀ, ਚੜ ਗਈ ਜਵਾਨੀ। ਨਿਆਣੀ ਸੀ ਮਣਕੇ ਜੋੜਦੀ, ਚੜ ਗਈ ਜਵਾਨੀ। ਸਭ ਤੋਂ ਸੋਹਣਾ ਮਿਲਿਆ ਏ ਨੀ ਮੈਨੂੰ ਦਿਲਬਰ ਜਾਨੀ, ਓ
ਸਭ ਤੋਂ ਸੋਹਣਾ ਮਿਲਿਆ ਏ ਮੈਨੂੰ ਦਿਲਬਰ ਜਾਨੀ।
ਓ ਸਭ ਤੋਂ ਸੋਹਣਾ ਮਿਲਿਆ ਏ ਨੀ ਮੈਨੂੰ ਦਿਲਬਰ ਜਾਨੀ। ਓਏ। ਓ ਮੇਰਾ ਗਮਖਾਰ ਨੀ ਸਾਥੀ ਉਮਰਾਂ ਭਰ ਦਾ, ਓ ਮੇਰਾ ਗਮਖਾਰ ਨੀ ਸਾਥੀ ਉਮਰਾਂ ਭਰ ਦਾ। ਵੇਖੀ ਜਾਵਾਂ ਸੋਹਣੇ ਨੂੰ ਦਿਲ ਮੇਰਾ ਕਰਦਾ, ਵੇਖੀ ਜਾਵਾਂ ਸੋਹਣੇ ਨੂੰ ਦਿਲ ਮੇਰਾ ਕਰਦਾ, ਵੇਖੀ ਜਾਵਾਂ ਸੋਹਣੇ ਨੂੰ ਦਿਲ ਮੇਰਾ ਕਰਦਾ। ਉਂਗਲੀ ਦੇ ਵਿੱਚ ਪਾ ਲਈ, ਉਂਗਲੀ ਦੇ ਵਿੱਚ ਪਾ ਲਈ ਉਹਦੀ ਪਿਆਰ ਨਿਸ਼ਾਨੀ, ਉਂਗਲੀ ਦੇ ਵਿੱਚ ਪਾ ਲਈ ਉਹਦੀ ਪਿਆਰ ਨਿਸ਼ਾਨੀ।
ਹੋ ਸਭ ਤੋਂ ਸੋਹਣਾ ਮਿਲਿਆ ਨੀ ਮੈਨੂੰ ਦਿਲਬਰ ਜਾਨੀ, ਸਭ ਤੋਂ ਸੋਹਣਾ ਮਿਲਿਆ ਨੀ ਮੈਨੂੰ ਦਿਲਬਰ ਜਾਨੀ, ਹੋ ਸਭ ਤੋਂ ਸੋਹਣਾ ਮਿਲਿਆ ਨੀ ਮੈਨੂੰ ਦਿਲਬਰ ਜਾਨੀ। ਗਾਨਾ ਬਨ ਸਰ ਜੀਵਨਾ ਲਾਈ ਸੂਹੀ ਮਹਿੰਦੀ, ਚੀਰੇ ਵਾਲਿਆ ਹੁਣ ਤੇਰੇ ਬਿਨ ਮੈਂ ਨਾ ਰਹਿੰਦੀ। ਗਾਨਾ ਬਣ ਸਰ ਜੀਵਨਾ ਲਾਈ ਸੂਹੀ ਮਹਿੰਦੀ। ਹਾਂ, ਗਲਤੀ ਫਲਤੀ ਮਾਫ ਕਰੋ ਸਰਕਾਰ, ਜੈ ਜੈ।
ਸੋ ਕਿਆ ਬਾਤ ਆ, ਸ਼ੁ- ਸ਼ੁਕਰੀਆ, ਮਿਹਰਬਾਨੀ। ਸੋ ਬਹੁਤ ਬਹੁਤ ਸ਼ੁਕਰਾਨਾ। ਸੁਪ੍ਰੀਤ ਸੰਧੂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ। ਫਿਰ ਮੈਂ ਗੁਜ਼ਾਰਿਸ਼ ਕਰਾਂ, ਬੇਨਤੀ ਕਰਾਂ, ਸਾਡੇ ਵੀਰ ਜਿਹੜੇ ਰਸਤੇ 'ਚ ਖੜੇ ਨੇ, ਬੈਠ ਜਾਓ ਵੀਰੇ ਪਲੀਜ਼, ਬੇਨਤੀ ਆ। ਸੇਵਾਦਾਰਾਂ ਵੀਰਾਂ ਨੂੰ ਮੇਰੀ ਗੁਜ਼ਾਰਿਸ਼ ਆ, ਭਾਜੀ ਡਿਊਟੀਆਂ ਸਾਂਭੋ ਆਪਣੀ ਆਪਣੀਆਂ। ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕੋਈ ਖੜਾ ਤੇ ਬਿਠਾ ਦਿਓ ਪਲੀਜ਼, ਕਿਰਪਾ ਕਰਕੇ ਪਿਆਰ ਦੇ ਨਾਲ ਸਾਰਿਆਂ ਨੂੰ ਸਮਝਾ ਕੇ ਬਿਠਾਓ। ਸਾਰੇ ਬੜੇ ਅਦਬ, ਬੜੇ ਸਤਿਕਾਰ ਦੇ ਯੋਗ ਨੇ। ਅ, ਸੋਢੀ ਪਾਤਸ਼ਾਹ ਦਰਬਾਰ ਤੋਂ ਸਾਡੇ ਬਹੁਤ ਸਤਿਕਾਰਯੋਗ ਬਾਬਾ ਤਰਸੇਮ ਸਿੰਘ ਜੀ, ਜੀ ਆਇਆਂ ਨੂੰ ਆਖਦੇ। ਸਾਡੇ ਪ੍ਰਧਾਨ ਸਾਹਿਬ ਬਾਬਾ ਜੱਸਾ ਸਿੰਘ ਜੀ, ਜੀ ਆਇਆਂ ਨੂੰ ਆਖਦੇ ਜੀ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਆਓ ਲੜੀ ਨੂੰ ਉਸੇ ਤਰ੍ਹਾਂ ਫੇਰ ਇੱਕ ਵਾਰੀ ਜੋੜੀਏ ਸੰਗੀਤ ਦੀਆਂ ਮਿੱਠੀਆਂ ਮਿੱਠੀਆਂ ਧੁਨਾਂ ਦੇ ਨਾਲ। ਸੋ ਆਓ ਬੜੀ ਪਿਆਰੀ ਜੀ ਕਵਾਲੀ ਜਿਨ੍ਹਾਂ ਨੇ ਅੱਜ ਇਸ ਦਰਬਾਰ ਤੇ ਕਰਨੀ ਆ, ਅ, ਸਾਹਿਲ ਸੂਫੀ ਜੀ, ਇੱਕ ਵਾਰੀ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ। ਸਾਹਿਲ ਸੂਫੀ ਜੀ, ਉਹਨਾਂ ਨੇ ਖੂਬਸੂਰਤ ਕਵਾਲੀ ਦੇ ਨਾਲ ਅੱਜ ਪੀਰਾਂ ਦੀ ਇਬਾਦਤ ਕਰਨੀ ਹੈ ਜੀ।
ਸਾਡੇ ਮਾਨਯੋਗ ਵਿਜੇ ਕੁਮਾਰ ਜੀ ਔਰ ਉਹਨਾਂ ਦੇ ਨਾਲ ਸੋਨੂ ਨੀਮਰਾਣੀਆਂ ਉਹ ਪਹੁੰਚੇ ਨੇ, ਸੋ ਉਹਨਾਂ ਦਾ ਨਿੱਘਾ ਸਵਾਗਤ ਹੈ ਇਸ ਦਰਬਾਰ ਦੇ ਵੱਲੋਂ। ਔਰ ਇੱਕ ਮੇਰੇ ਭਰਾਵਾਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ, ਪਲੀਜ਼ ਤੁਸੀਂ ਜਿਹੜੇ ਰਸਤੇ 'ਚ ਖੜੋਤੇ ਹੋ, ਔਰ ਸੇਵਾਦਾਰਾਂ ਨੂੰ ਵੀ ਬੇਨਤੀ ਹੈ, ਪਲੀਜ਼ ਆਪੋ ਆਪਣੀਆਂ ਡਿਊਟੀਆਂ ਸੰਭਾਲੋ। ਔਰ ਕਲਾਕਾਰਾਂ ਨੂੰ ਵੀ ਰਿਕੁਐਸਟ ਹੈ, ਇਹ ਗੱਲਾਂ ਕਰਨ ਵਾਸਤੇ ਸਾਨੂੰ ਦੋ ਜਣਿਆਂ ਨੂੰ ਲਿਆਂਦਾ, ਤੁਸੀਂ ਕਮੈਂਟਰੀ ਨਾ ਕਰਿਆ ਕਰੋ, ਕਿਉਂਕਿ ਤਿੰਨ ਮਿੰਟ ਕਮੈਂਟਰੀ ਕਰਨ 'ਚ ਖਾ ਜਾਂਦੇ ਹੋ, ਸਮਾਂ ਓਨਾ ਕੁ ਹੁੰਦਾ ਹੈ। ਸਿਰਫ ਆਏ, ਆਪਦਾ ਗੀਤ ਸ਼ੁਰੂ ਕੀਤਾ ਤੇ ਗਏ। ਅਸੀਂ ਦੋ ਜਣੇ, ਸਾਨੂੰ ਗੱਲਾਂ ਕਰਨ ਦਾ ਪੂਰਾ ਮੌਕਾ ਨਹੀਂ ਮਿਲਦਾ ਵਿੱਚ ਗੱਦੇ ਗੱਲਾਂ, ਕਿਉਂਕਿ ਹਰ ਬੰਦੇ ਨੂੰ ਹਰ ਗੱਲ ਨਹੀਂ ਸੋਭਦੀ। ਗਾਉਣ ਵਾਲੇ ਨੂੰ ਗਾਉਣ ਸੋਝਦਾ, ਸਾਨੂੰ ਕੱਲਾ ਬਸ ਗੱਲਾਂ ਹੀ ਸੋਝਦੀਆਂ ਨੇ।
ਆ ਸ਼ਾਇਰੀ ਵਾਲੇ ਕੀੜੇ ਸਾਨੂੰ ਵੀ ਅੰਦਰੋਂ ਵੱਢ ਵੱਢ ਖਾਈ ਜਾਂਦੇ, ਪਰ ਕੀ ਕਰੀਏ, ਅਸੀਂ ਸਮੇਂ ਨੂੰ ਮੱਦੇਨਜ਼ਰ ਰੱਖਦੇ ਹਾਂ। ਸੰਧੂ ਸਾਹਿਬ ਸਾਡਾ ਭਰਾ, ਜੀ ਆਇਆਂ ਨੂੰ। ਸਾਡੇ ਰਕੇਸ਼ ਕੁਮਾਰ ਬੱਬੂ ਜੀ ਚੇਅਰਮੈਨ ਸਾਹਿਬ, ਜਿਨ੍ਹਾਂ ਨੂੰ ਅੱਜ ਇਸ ਦਰਬਾਰ ਤੋਂ ਇੱਕ ਨਵਾਜਿਆ ਜਾਣਾ, ਅਸ ਇਸ ਦਰਬਾਰ ਦੀ ਪੱਗ ਦੇ ਕੇ ਚੇਅਰਮੈਨੀ ਦਾ ਜਿਹੜਾ ਤਾਜ ਇਹਨਾਂ ਦੇ ਸਿਰ ਤੇ ਰੱਖਿਆ ਜਾਣਾ, ਇਸ ਤੋਂ ਬਾਅਦ ਜਿਹੜੀਆਂ ਸੇਵਾਵਾਂ ਨੇ ਇਹ ਸੰਭਾਲਿਆ ਕਰਨਗੇ। ਸੋ ਉਹਨਾਂ ਦੇ ਫਾਦਰ ਸਾਹਿਬ ਵਿਜੇ ਕੁਮਾਰ ਜੀ, ਸਾਡੇ ਅੰਕਲ ਜੀ, ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਜੀ। ਉਹਨਾਂ ਦੇ ਨਾਲ ਸੋਨੂ ਜੀ, ਉਹਨਾਂ ਦਾ welcome ਕਰਦੇ, ਜੀ ਆਇਆਂ ਨੂੰ ਆਖਦੇ ਜੀ। ਆਓ ਇਸ ਤੋਂ ਮੈਂ ਜਿਹੜਾ ਮਾਈਕ ਹੈਂਡਓਵਰ ਕਰਨ ਜਾ ਰਿਹਾ ਸਾਡੇ ਅ, ਸਾਹਿਲ ਸੂਫੀ ਜੀ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਸੀਮਤ ਸਮੇਂ ਦੇ ਵਿੱਚ ਆ ਕੇ ਜਿੰਨਾ ਵੀ ਸਮਾਂ ਤੁਹਾਨੂੰ ਦਿੱਤਾ ਗਿਆ। ਆਜੋ ਭਾਜੀ, ਸਟੈਂਡ ਦੇ ਦਿਓ ਭਾਜੀ ਇੱਕ ਮੇਨ ਮਾਈਕ ਦਾ।
ਔਰ ਸਾਡੇ ਬਹੁਤ ਸਤਿਕਾਰਯੋਗ, ਬੜੀ ਅੱਛੀ ਆਵਾਜ਼ ਦੇ ਮਾਲਕ ਔਰ ਸਾਡੇ ਬਹੁਤ ਸਤਿਕਾਰਯੋਗ ਜੋਗੀ ਵਨ ਪੀਰ ਦਰਬਾਰ ਤੋਂ ਸਾਡੇ ਬੜੇ ਮਾਨਯੋਗ ਨੇ, ਬੜੇ ਸਤਿਕਾਰਯੋਗ ਨੇ, ਬੜੇ ਅਦਬ ਦੇ ਯੋਗ ਨੇ, ਬੜੇ ਮਿਲਨਸਾਰ ਇਨਸਾਨ ਨੇ, ਬਾਬਾ ਅਰਸ਼ਪ੍ਰੀਤ ਸਿੰਘ ਜੀ, ਜੋਗੀ ਵਨ ਪੀਰ ਦਰਬਾਰ ਪਿੰਡ ਰਾਈਆਂ ਵਾਲਾ, ਉਹਨਾਂ ਦਾ ਵੀ ਤਾੜੀ ਦੇ ਨਾਲ ਸਵਾਗਤ ਕਰੀਏ ਜੀ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਇੱਕ ਵਾਰੀ। ਸੋ ਕਾਫੀ ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ ਵਿਜੇ ਕੁਮਾਰ ਜੀ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਜਿੱਥੇ ਨੇ ਉਹ ਵੀ ਆ ਜਾਣ ਜੀ, ਅਗਲੇ ਅਗਲੇ ਅੱਗੇ ਆ ਜਾਣ ਜੀ। ਸੋ ਗੁਜ਼ਾਰਿਸ਼ ਆ ਜੀ, ਬੇਨਤੀ ਉਹਨਾਂ ਨੂੰ ਵੀ। ਔਰ ਸਾਡੇ ਬਹੁਤ ਸਤਿਕਾਰਯੋਗ, ਬੜੀ ਅੱਛੀ ਆਵਾਜ਼ ਦੇ ਮਾਲਕ, ਤੱਕੜ ਗਵਈਏ ਜਨਾਬ ਗੁਰਸੇਵਕ ਅਲੀ ਸਾਹਿਬ, ਉਹਨਾਂ ਦਾ ਸੰਗੀਤ ਪਰਿਵਾਰ, ਉਹਨਾਂ ਦੇ ਫਰਜ਼ੰਦ ਵੀ ਸਾਡੇ ਕੋਲੇ ਪਹੁੰਚ ਚੁੱਕੇ ਨੇ। Welcome ਕਰਦੇ, ਜੀ ਆਇਆਂ ਨੂੰ ਆਖਦੇ ਜੀ। ਉਹਨਾਂ ਦਾ ਵੀ ਖੁੱਲਾ ਟਾਈਮ ਆ, ਉਹਨਾਂ ਨੂੰ ਵੀ ਆਪਾਂ ਸੁਣਨਾ ਸਾਰਿਆਂ ਨੇ। ਇਸ ਤੋਂ ਬਾਅਦ ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰਦਾ ਜੀ, ਅਲੀ ਸਾਹਿਬ ਗਰੁੱਪ ਬੁਲਾ ਲਈਏ ਆਪਣਾ। ਬਾਬਾ ਜੀ ਸੁਖਦੇਵ ਮਸਤੀ ਜੀ, ਮਾੜੀ ਗੱਲ ਕਰ ਲਓ ਉਧਰ। ਸੋ ਸੋ ਬਾਬਾ ਅਰਸ਼ਪ੍ਰੀਤ ਜੀ, ਜੋਗੀ ਵਨ ਪੀਰ ਦਰਬਾਰ ਪਿੰਡ ਰਾਈਆਂ ਵਾਲਾ, welcome ਕਰਦੇ, ਜੀ ਆਇਆਂ ਨੂੰ ਆਖਦੇ ਜੀ। ਸਾਡੇ ਬੜੇ ਅਦਬ, ਬੜੇ ਸਤਿਕਾਰ ਦੇ ਯੋਗ ਨੇ। ਸੋ ਬਹੁਤ ਬਹੁਤ ਸ਼ੁਕਰਾਨਾ ਉਹਨਾਂ ਦਾ। ਉਹਨਾਂ ਦੇ ਨਾਲ ਜਿੰਨੇ ਵੀ ਪਹੁੰਚੇ ਸੱਜਣ ਪਹੁੰਚੇ ਨੇ, ਸਾਡਾ ਭਰਾ ਸੰਧੂ ਸਾਹਿਬ ਉਹ ਵੀ ਪਹੁੰਚੇ ਨੇ, ਸਾਰਿਆਂ ਨੂੰ ਜੀ ਆਖਦੇ ਜੀ। ਸੋ ਬਹੁਤ ਬਹੁਤ ਸ਼ੁਕਰਾਨਾ ਜੀ। ਜੀ ਉਹ ਬਹੁਤ ਬਹੁਤ ਸ਼ੁਕਰਾਨਾ ਬਾਬਾ ਜੀ। ਆਓ ਜੀ ਸੂਫੀ ਸਾਹਿਬ।
ਹਲੇ ਹਲੇ ਮਾਈਕ ਥੋੜਾ ਸ਼ਾਰਪ ਕਰ ਦਿਓ। ਹਲੇ। सुना है तेरे दरबार में शहनशाहों की सवारी आई है, सुना है तेरे दरबार में शहनशाहों की सवारी आई है, सबने अपनी अपनी हाजिरी लगा ली, अब गुनाहगारों की बारी आई है। ਹਜ਼ਰਤ ਪੀਰ ਪੀਰਾਂ ਦੇ ਪੀਰ ਦਸਤਗੀਰ, ਹਜ਼ਰਤ ਪੀਰ ਪੀਰਾਂ ਦੇ ਪੀਰ ਦਸਤਗੀਰ
ਹਲੇ ਹਲੇ ਹਲੇ
ਹਲੇ ਅਬਦੁਲ ਕਾਦਰ ਸ਼ਾਹ ਜਿਲਾਨੀ ਮੀਰਾ ਗੌਸ ਪਾਕ ਮੀਰਾ ਗਿਆਰ੍ਹਵੀਂ ਵਾਲੀ ਸਰਕਾਰ, ਉਹਨਾਂ ਦਾ ਰੋਜ਼ ਹੈ, ਉਹਨਾਂ ਦੇ ਦਰਬਾਰ ਤੇ ਹਾਜ਼ਰੀ ਦਾ ਇੱਕ ਸਮਾਂ ਮਿਲਿਆ ਹੈ। ਔਰ ਜਿੰਨੇ ਵੀ ਮੇਰੇ ਸਾਈਂ ਦੇ ਮੁਰੀਦ ਬੈਠੇ ਆ, ਮੇਰੇ ਸਾਈਂ ਦੇ ਆਸ਼ਿਕ ਬੈਠੇ ਆ, ਇੱਕ ਵਾਰੀ ਤਾੜੀ ਮਾਰ ਕੇ ਜਰਾ ਤਾੜੀ ਮਾਰ ਦਿਓ ਜਰਾ।
ਹਲੇ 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 ਹਲੇ।
ਔਰ ਬਾਬਾ ਜੀ ਇਜਾਜ਼ਤ ਹੈ ਜੀ ਬਾਬਾ ਜੀ?
ਹਲੇ।
ਪਹੁੰਚੇ ਹੋਏ ਸੰਤ ਫਕੀਰ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ।